ਇਧਰੋਂ ਮਾਰ ਕੇ ਐਂ ਚਲ ਗਏ ਇਧਰੋਂ ਮਾਰ ਕੇ ਐਂ ਨੂੰ ਗਏ
ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ ਸਰ ਕੀ ਕਾਰਨ ਕੀ ਹੈ ਜੀ
ਹੂੰ, ਪਤਾ ਨਹੀਂ ਭਾਈ
ਸਰ ਹੈ ਕੌਣ ਸੀ ਬੰਦੇ ਪਤਾ
ਮਾੜਾ ਦੱਸ ਤਾਂ ਦਿਓ ਜੀ
ਸਰ ਦੱਸ ਦਿਓ ਮਾੜਾ ਜਿਹਾ
ਲੱਗਾ ਕੋਈ
ਕੁਛ ਨਹੀਂ ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ ਸਾਨੂੰ ਕੋਈ ਨਹੀਂ ਪਤਾ ਕੋਈ ਚੱਕਰ ਨਹੀਂ ਹੈ ਭਾਜੀ ਪਤਾ ਹੀ ਨਹੀਂ ਸਾਨੂੰ ਕੀ ਚੱਕਰ
ਕੀ ਰੰਜਿਸ਼ ਕੀ ਹੈ ਜੀ ਨਹੀਂ ਖੜੀ ਕੋਈ ਤੇ ਗੱਲਬਾਤ ਹੋਊਗੀ ਸਰ
ਕਿਸੇ ਦੇ ਸ਼ੱਕ ਸਰ ਕੋਈ
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ ਚੱਲੀਆਂ
ਉਹ ਪਾਰਕਿੰਗ ਵਾਲੇ ਨੇ ਪਤਾ ਭਾਈ ਅਸੀਂ ਤੇ ਅੰਦਰ ਬੈਠੇ ਮੈਂ ਤਾਂ ਹੋਣੀ
ਨਹੀਂ ਚਲਾਨ ਦਾ ਕਾਰਨ ਕੀ ਹੈ ਜੀ ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ
ਗੱਡੀ 'ਚ ਉਸ ਵਕਤ
ਕਿਸੇ ਨਾਲ ਨਹੀਂ
ਪਹਿਚਾਣ ਆ ਉਹਨਾਂ
ਸੀਗਾ ਕੋਈ
ਭਾਜੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ ਆਪਾਂ
ਇਹ ਕਦੋਂ ਗੱਡੀ ਖੜੀ ਕਰਕੇ
ਭਾਜੀ ਗੱਡੀ 'ਚ ਸੀਗਾ ਉਸ ਵਕਤ ਕੋਈ ਜਦੋਂ
ਸਿੰਪਲ 20 ਸਾਲ ਹੋ ਗਏ ਸਾਨੂੰ ਆਉਂਦੇ ਨੂੰ
ਕੀ ਨਾਮ ਕੀ ਸਰ ਤੁਹਾਡਾ?
ਗੋਲੀਆਂ ਚੱਲੀਆਂ
ਇੰਦਰਜੀਤ ਭਾਜੀ ਇਮੀਗ੍ਰੇਸ਼ਨ ਦਾ ਭਾਜੀ
ਕਾਹਦਾ ਕੰਮ ਸਰ
ਭਾਜੀ ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ
ਨਹੀਂ ਕੋਈ ਨਹੀਂ ਹੈ ਭਾਜੀ ਖੜੀ ਗੱਡੀ ਹੈ ਹਾਂਜੀ ਹਾਂਜੀ
ਖੜੀ ਗੱਡੀ ਦੇ ਮਾਰੀਆਂ ਕੀ ਲੱਗਦਾ ਹੈ?
ਨਹੀਂ ਤੁਸੀਂ ਉਸ ਮੌਕੇ ਕਿੱਥੇ ਸੀਗੇ
ਪਿਛਲੇ ਪਾਸੇ
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ ਸਰ?
ਇਹ ਤਾਂ ਭਾਜੀ ਹੁਣ ਪਤਾ ਨਹੀਂ ਹੁਣ ਤੇ ਫੋਰੈਂਸ ਫੋਰੈਂਸਿੰਗ ਵਾਲੇ ਦੇਖਣਗੇ I don't know ਭਾਈ
ਬਾਈ ਜੀ ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ ਤੁਹਾਨੂੰ ਕੋਈ ਸ਼ੱਕ ਕਿਸੇ ਤੇ
ਕਿੰਨੀਆਂ ਕੁ ਗੋਲੀਆਂ ਚੱਲੀਆਂ ਕਿੱਧਰ ਨੂੰ ਚੱਲੀਆਂ ਇਹ
ਭਾਈ ਕਿਸੇ ਦਾ ਕੋਈ ਕਾਲ ਨਹੀਂ ਕੁਛ ਨਹੀਂ ਹੈ
ਨਹੀਂ ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਆ
ਮਾੜਾ ਫਾਰਮ ਗੱਡੀ ਕਰਨੀ ਮਾੜਾ ਭਾਜੀ
ਹੈ ਹੀ ਨਹੀਂ ਭਾਜੀ ਕਿਸੇ ਨਾਲ
ਨਹੀਂ ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ ਘੱਟੋ ਘੱਟ ਪਾਰਕਿੰਗ 'ਚ 50 ਗੱਡੀ ਲੱਗੀ ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ ਜੀ
ਕੁਛ ਨਹੀਂ ਹੈਗਾ ਭਾਜੀ ਇਹ ਤਾਂ ਹੁਣ ਪੁਲਿਸ ਵਾਲੇ ਕਰਨਗੇ ਭਾਈ ਉਹੀ ਦੱਸਣਗੇ ਚਲੋ ਠੀਕ ਹੈ ਭਾਈ okay thank you very much.
ਆਇਆ ਮਾੜਾ ਫਾਰਮ ਜਾਂਚ ਲਈ ਕਰਨੀ ਗੱਡੀ ਉਹ ਦੇਖੀ ਹੌਲੀ ਹੌਲੀ ਸਾਡੇ ਕੋਲ ਨਾ 12 ਸਵਾ 12 ਇਹ ਇਨਫੋਰਮੇਸ਼ਨ ਆਈ ਆ ਕਿ ਪਾਰਕਿੰਗ ਦੇ ਵਿੱਚ ਫਾਇਰਿੰਗ ਹੋ ਗਈ ਆ ਇੱਥੇ ਜਦੋਂ ਆਏ ਆ ਡੈਲਟਾ ਚੈਂਬਰ ਦੇ ਵਿੱਚ ਇੰਦਰਜੀਤ ਸਿੰਘ ਨਾਮਕ ਇੱਕ ਇਮੀਗ੍ਰੇਸ਼ਨ ਦਾ ਕੰਮ ਆ ਉਹਨਾਂ ਦਾ ਤੇ ਉਹਨਾਂ ਦੱਸਿਆ ਵੀ ਮੇਰੀ ਗੱਡੀ ਪਾਰਕਿੰਗ 'ਚ ਚਿੱਟੇ ਰੰਗ ਦੀ ਖੜੀ ਸੀਗੀ ਤੇ ਲਿੰਕ ਰੋਡ ਰਾਹੀਂ ਤਿੰਨ ਮੋਨੇ ਇੱਕ ਸਰਦਾਰ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਪਿਛਲੇ ਪਾਸੇ ਸ਼ੀਸ਼ੇ 'ਚ ਫਾਇਰ ਕਰਕੇ ਚਲੇ ਗਏ ਫਰਾਰ ਹੋ ਗਏ
ਤੇ ਇਹ ਜਦੋਂ ਗੋ- ਗੋਲੀਆਂ ਚੱਲੀਆਂ ਉਸ ਵਕਤ ਗੱਡੀ 'ਚ ਕੋਈ ਤੈਨਾਤ ਸੀ ਮੌਜੂਦ ਸੀ
ਨਹੀਂ ਕੋਈ ਖਾ ਉਧਰ ਪਾਸੇ ਗੱਡੀ ਪਾਰਕਿੰਗ 'ਚ ਖੜੀ ਸੀ
ਜਿਹੜੇ ਅ, ਗੱਡੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਕਿ ਕੋਈ ਕਿਸੇ ਨੇ ਅ, ਰੰਜਿਸ਼ ਵਗੈਰਾ ਜਾਂ ਸ਼ੱਕ ਕੋਈ
ਨਹੀਂ ਉਹਨਾਂ ਨੇ ਹਲਤੇ ਹੁਣ ਤਸਦੀਕ ਹੁੰਦੇ ਵਾਹ ਤਫਤੀਸ਼ ਹੁੰਦੀ ਹੈ ਜੋ ਵੀ ਤੁਹਾਡੇ ਸਾਹਮਣੇ ਦੱਸ
ਸਰ ਕਿੰਨੇ ਖੋਲ ਬਰਾਮਦ ਹੋਏ ਜੀ
ਕਿੰਨੇ ਰੋ
ਇਹ ਪਿਛਲੇ ਪਾਸੇ ਹੋਏ ਆ ਸਾਡੇ ਕੋਲ ਇੱਕ ਪੈਂਦਾ ਮਿਲਿਆ ਸਿਰਫ ਕੱਲਾ ਇੱਕ ਬਾਕੀ ਉਹਦੇ ਸ਼ੀਸ਼ਿਆਂ ਦੇ ਵਿੱਚ ਜਿਹੜੇ ਉਹ ਧੱਸੇ ਪਏ ਆ ਜੀ ਓਕੇ
ਤੇ ਗੱਲ ਕਰੀਏ ਅ, ਕਿੰਨੇ ਫਾਇਰ ਹੋਏ ਕਿੰਨੇ
ਤੇ ਦੇਖ ਸਕਦੇ ਹੋ ਮੌਕੇ ਦੇ ਜਿਹੜੇ ਖੋਲ ਹੈ ਬਰਾਮਦ ਹੋਏ ਨੇ
ਇਹ ਤਸਦੀਕ ਕਰਨ ਦੇ ਤਿੰਨ ਕੁ ਫਾਇਰ ਹੋਏ ਆ ਤੇ ਬਾਕੀ ਜਾਂਚ ਕਰਦੇ ਆ ਫਾਇਰ ਜਾਂਚ ਟੀਮ ਸਾਡੇ ਕੋਲ ਥਾਣੇ ਆ ਗਈ ਆ
ਭਾਈ ਸੀਸੀਟੀਵੀ ਹੈ ਇੱਥੇ ਜਿੱਥੋਂ ਅ, ਆਰੋਪੀਆਂ ਬਾਰੇ ਪਤਾ ਲੱਗ ਸਕਦਾ ਹੈ ਸੀਸੀਟੀਵੀ
ਹਾਂਜੀ ਦੇਖੋ ਇਹ ਤਫਤੀਸ਼ ਹੋ ਰਹੀ ਆ ਜੀ ਤਫਤੀਸ਼ ਹਰੇਕ ਐਂਗਲ ਤੋਂ ਤਫਤੀਸ਼ ਹੋ ਰਹੀ ਹੈ ਉਸ ਤੋਂ ਬਾਅਦ ਜੋ ਤੇ ਸਾਹਮਣੇ ਸੱਚਾਈ ਹੈ ਤਾਂ ਦੱਸੀ ਜਾਊਗੀ ਜੀ ਫਾਇਰ ਉਹਦੇ ਪਿਛਲੇ ਪਾਸੇ ਚ ਆਇਆ ਫਾਇਰ
ਇਹ ਕੀ ਕੰਮ ਕੀ ਕਰਦੇ ਨੇ ਜਿਹੜੇ
ਇੰਦਰਜੀਤ ਨੇ ਦੱਸਿਆ
ਇਹਨਾਂ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ ਡੈਲਟਾ ਚੈਂਬਰ ਦੇ ਵਿੱਚ ਦਫ਼ਤਰ ਇਹਨਾਂ ਦਾ
ਨਹੀਂ ਇੰਦਰਜੀਤ ਨੇ ਕੀ ਦੱਸਿਆ ਸੀਗਾ ਵੀ ਕਿ ਕਿੱਦਾਂ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਜਾਣ
ਇੰਦਰਜੀਤ ਕਹਿੰਦਾ ਜਦੋਂ ਅਸੀਂ ਅੰਦਰ ਗਏ ਦਫ਼ਤਰ ਦੇ ਵਿੱਚ ਤੇ ਤਾੜ ਤਾੜ ਦੀਆਂ ਆਵਾਜ਼ਾਂ ਸੁਣੀਆਂ ਤੇ ਲੋਕੀ ਹੋਰ ਵੀ ਬੜੇ ਇਕੱਠੇ ਸੀਗੇ ਪਾਰਕਿੰਗ ਦਾ ਇੱਕ ਮੁੰਡਾ ਸੀਗਾ ਉਹਨਾਂ ਆ ਕੇ ਦੱਸਿਆ ਵੀ ਤੁਹਾਡੀ ਗੋਲੀ ਤੇ ਗੱਡੀ ਦੇ ਬੰਦੇ ਨਾਮਲੂਮ ਤੇ ਗੋ- ਗੋਲੀਆਂ ਮਾਰ ਕੇ ਫਰਾਰ ਹੋ ਗਏ।
ਕੋਈ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕੋਈ ਲੈਟਰ ਕੋਈ ਮਿਲਿਆ ਸੀ ਬੰਪਰ ਦੇ ਉੱਤੇ
ਨਹੀਂ ਕੋਈ ਸਾਡੇ ਕੋਲ ਤਾਂ ਹੈ ਨਹੀਂ ਫਿਰ ਵੀ ਉਹ ਥਾਣੇ ਗਏ ਆ ਜੋ ਵੀ ਗੱਲ ਸਾਹਮਣੇ ਸੱਚਾਈ ਤੁਹਾਨੂੰ ਦੱਸ ਦਾਂਗੇ
ਸਰ ਇਹ ਆਮ ਤੌਰ ਤੇ ਹੀ ਹੋ ਗਿਆ ਜੀ ਜਲੰਧਰ ਦੇ ਵਿੱਚ ਰੋਜ਼ ਹੀ ਗੋਲੀਆਂ ਚੱਲ ਜਾਂਦੀਆਂ ਨਹੀਂ ਨਹੀਂ ਸੱਚਾਈ ਤਾਂ ਠੀਕ ਹੈ ਜੀ ਮੈਂ ਕਿਹਾ ਰੋਜ਼ ਹੀ ਗੋਲੀਆਂ ਚੱਲ ਰਹੀਆਂ ਸਰ ਕਿਵੇਂ ਰੁਕੂਗਾ ਜੀ ਕੰਮ?
ਦੇਖੋ ਸਰ ਅਸੀਂ ਜੋ ਸੱਚਾਈ ਹੋਊਗੀ ਇਨਫੋਰਮੇਸ਼ਨ ਦੇਖਾਂਗੇ ਨਾਕੇ ਲਾਏ ਆ ਸਾਡੇ ਕੈਦ ਫੜੇ ਜਾਣ ਸ਼ਾਮ ਤੱਕ ਸਾਰੀ ਕਾਰਵਾਈ ਹੋਊਗੀ
ਨਹੀਂ ਨਹੀਂ
ਕੋਈ ਸੀਸੀਟੀਵੀ ਵਗੈਰਾ ਦੇਖੀ ਤੁਸੀਂ?
ਦੇਖੋ ਇਹ ਕਰ ਰਹੇ ਆ ਖਾ ਖਾ ਲੈਣ ਦੇ ਆ ਦੇਖੋ ਸਾਹਮਣੇ ਕੈਮਰਾ ਇੱਕ ਪੀਜ਼ਾ 24 ਵਾਲਿਆਂ ਦਾ ਉਹ ਵੀ ਦੇਖਣ ਲੱਗੇ ਆ ਗਾਹ ਕੈਮਰੇ ਜਿੰਨੇ ਕਿ
ਨਹੀਂ ਲੱਗਦਾ ਕਿ ਸਰ ਇਹਦੇ ਪਿੱਛੇ ਕੋਈ ਰੰਜਿਸ਼ ਲੱਗਦੀ ਕੀ ਕਾਰਨ ਕੀ ਲੱਗਦਾ ਜੀ
ਕੁਛ ਨਹੀਂ ਦੱਸ ਸਕਦੇ
ਉਹਨਾਂ ਨੇ ਦੱਸਿਆ ਕੋਈ ਫੋਨ ਕਾਲਸ ਵਗੈਰਾ ਆਈਆਂ ਕੁਛ ਏਦਾਂ ਦੀ ਗੱਲ ਹੋਈ?
ਨਹੀਂ ਕੁਛ ਨਹੀਂ
ਕਿਉਂਕਿ ਜੀ ਟਰੈਵਲ ਏਜੰਟ ਦਾ ਕੰਮ ਕਰਦੇ ਜਾਂ ਕਿਸੇ ਦਾ ਲੈਣ ਦੇਣ
ਕੀ ਨਾਮ ਹੈ ਭਾਈ ਤੁਹਾਡਾ?
ਟਰੈਵਲ ਏਜੰਟੀ ਦਾ ਕੰਮ ਕਰਦੇ ਆ।
ਹੋਵੇ ਨਹੀਂ ਕੋਈ ਲੈਣ ਦੇਣ ਦਾ
ਕੀ ਨਾ
ਨਹੀਂ ਉਹ ਹੀ ਦੱਸ ਸਕਦੇ ਸਾਰੇ ਉਹ ਥਾਣੇ ਗਏ ਆ
ਮਾਮਲਾ ਹੋਵੇ
ਨਹੀਂ ਜਿੱਦਾਂ ਜਿੱਦਾਂ
ਜੀ
ਜਿਹੜੀ ਫਾਇਰ ਸੁਖਜਾਨ ਦੀ ਕੋਈ ਟੀਮ ਆਈ ਆ ਉਹ ਦੇਖੂਗੀ ਜੋ ਤਫਤੀਸ਼ ਹੋਊਗੀ ਤੁਹਾਡੇ ਸਾਹਮਣੇ ਦੱਸੀ ਜਾਊਗੀ
ਬਲਵਿੰਦਰ ਜੀ ਜਿੱਦਾਂ ਕੌਸ਼ਲ ਇਹਨਾਂ ਨੇ ਦੱਸਿਆ ਇੰਦਰਜੀਤ ਨੇ ਵੀ ਜਿਹੜਾ ਪੇਪਰ ਮਿਲਿਆ ਸੀ ਉਹਦੇ ਉੱਤੇ ਕੌਸ਼ਲ ਚੌਧਰੀ ਨਾਮ ਲਿਖਿਆ ਹੋਇਆ ਸੀਗਾ ਔਰ ਫਰੋਤੀ ਦੀ ਵੀ ਮੰਗ।
ਆਹ ਪੇਪਰ ਉਹ ਪਹਿਲਾਂ ਇੱਕ ਕਹਿੰਦਾ ਸ਼ੀਸ਼ੇ ਦੇ ਬਾਹਰ ਚਪਕਾ ਗਏ ਸੀਗੇ ਉਹਦੇ ਤੇ ਕੌਸ਼ਲ ਚੌਧਰੀ ਲਿਖਿਆ ਸੀ 5 ਕਰੋੜ ਰੁਪਈਆ ਬਸ ਉਹ ਤਾਂ ਫੇਕ ਹੈਗਾ ਕਿਸੇ ਨੇ ਕੋਈ ਇੱਥੇ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਆਈ ਨਹੀਂ ਵੈਸੇ ਅਜੇ ਦੇਖੋ ਬਾਕੀ ਉਹ ਗਏ ਆ ਥਾਣੇ ਫਾਇਰ ਸੁਖਜਾਨ ਟੀਮ ਜਿਹੜੀ
ਹਾਂ ਹਾਂ। ਅੱਛਾ।
ਹੁਣ ਹੁਣ ਅਗਲੀ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਗਈ ਆ ਅਗਲੀ ਮੁਕੱਦਮਾ ਦਰਜ ਕਰਾਂਗੇ ਤਫਤੀਸ਼ ਹੋਊਗੀ ਮੇਰਾ ਨਾਮ ਐਸਏ ਬਲਵਿੰਦਰ ਸਿੰਘ ਡਿਊਟੀ ਅਫਸਰ
ਕੀ ਨਾਮ ਹੈ ਸਰ ਆਪਣਾ?
ਠੀਕ ਹੈ ਜੀ।
ਥਾਣਾ ਨਵੀਂ ਬਾਰਾਦਰੀ ਹੈ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ 73409 36488, 73409 36488।